ਇਹ ਤੇ ਯਾਰ ਦੋਸਤ ਦੇ ਘਰ ਜਾ ਕੇ ਖਾ ਹੀ ਆਏ ਨੇ ਕੁਛ ਨਾ ਕੁਛ। ਮੈਂ ਕੀ ਕਰਨੀ ਇਕੱਲੀ ਨੇ ਸਬਜ਼ੀ ਬਣਾ ਕੇ? ਨਿੰਬੂ ਦਾ ਅਚਾਰ ਪਿਆ ਹੀ ਹੈ, ਨਾਲ ਅਚਾਰ ਕਾਹਦੇ ਵਾਸਤੇ ਹੁੰਦੇ ਨੇ? ਖਾਣ ਵਾਸਤੇ ਹੀ ਤਾਂ ਹੁੰਦੇ ਨੇ। ਜਦੋਂ ਸਬਜ਼ੀ ਨਾ ਹੋਵੇ, ਬੰਦਾ ਅਚਾਰ ਨਾਲ ਰੋਟੀ ਖਾ ਲੇ। ਨਾਲ ਆਪਣੀ ਇਕੱਲੀ ਵਾਸਤੇ ਹੁਣ ਮੈਂ ਸਬਜ਼ੀ ਕੱਟਾਂ, ਬਣਾਵਾਂ, ਇੰਨੇ ਖੇਖਣ ਕੌਣ ਕਰੇ? ਨਾਲ ਚਾਹ ਲੈਣੀ ਹੈ, ਨਾਲ ਅਚਾਰ ਲੈਣੀ ਹੈ ਤੇ ਨਾਲ ਇੱਕ ਫੁਲਕਾ ਰੱਖਦੀ ਹੈ। ਕਹਾਣੀ ਖਤਮ। ਗੱਲ ਸੁਣਦੇ ਹੋ? ਸੱਚੀ ਮੁੱਚੀ ਰੋਟੀ ਨਹੀਂ ਖਾਣੀ?
ਯਾਰ, ਤੈਨੂੰ ਦੱਸਣ ਤੇ ਡਿਆ ਮੈਂ ਵੀ ਮੈਂ ਸਮੋਸੇ ਖਾ ਕੇ ਆਇਆ ਵਾਂ।
ਚੱਲ ਚੰਗਾ ਹੀ ਕੀਤਾ ਜੇ। ਹੁਣ ਰਾਤੀ ਬਸ ਇੱਕੋ ਵਾਰੀ ਫਿਰ ਦਾਲ ਫੁਲਕਾ ਬਣਾਵਾਂਗੇ, ਠੀਕ ਹੈ ਨਾ? ਆ ਗਈ, ਬਸ ਆ ਗਈ ਮੈਂ ਚਾਹ ਲੈ ਕੇ।
ਆ ਜਾ, ਆ ਜਾ, ਛੇਤੀ ਕਰ, ਚਾਹ ਛੇਤੀ ਲੈ ਆ।
ਚੱਲ ਮਨਾ, ਰਾਤ ਦੀ ਤਰਕੀਬ ਹੈਗੀ ਮੇਰੇ ਕੋਲ। ਕਿੰਨੇ ਦਿਨ ਹੋ ਗਏ ਨੇ ਮੰਮੀ ਵੱਲ ਨਹੀਂ ਗਈ, ਰਾਤੀ ਮੰਮੀ ਵੱਲ ਚੱਲ ਜਾਂਗੀ। ਰਾਤ ਦੀ ਰੋਟੀ ਤੋਂ ਫੇਰ ਛੁਟਕਾਰਾ ਹੋ ਜਾਏਗਾ। ਐਵੇਂ ਹੀ ਨਾਲ ਸਿਲੰਡਰ ਦੀ ਬਚਤ ਤੇ ਨਾਲ ਰਾਸ਼ਨ ਦੀ ਬਚਤ। ਵੈਸੇ ਵੀ ਸਾਰੇ ਇੱਧਰ ਮੂੰਹ ਚੁੱਕ ਕੇ ਆਉਂਦੇ ਨੇ, ਮੈਂ ਤਾਂ ਜਾਂਦੀ ਬਹੁਤ ਘੱਟ ਆ।
ਉਹ ਆ ਜਾ, ਲੈ ਆ ਚਾਹ। ਵੇਖ ਲਾ, ਇਹਨੂੰ ਤਾਂ ਬਸ ਚੌਵੀ ਘੰਟੇ ਇਹ ਹੁੰਦਾ ਵੀ ਮੈਨੂੰ ਕਿਤੇ ਰੋਟੀ ਨਾ ਪਕਾਉਣੀ ਪੈ ਜੇ, ਜੋ ਵੀ ਖਾ ਕੇ ਆਉਣ ਬਾਹਰੋਂ ਹੀ ਖਾ ਆਉਣ, ਬਸ ਘਰੇ ਨਾ ਆਇਆ ਕਰਨ ਕੇ ਖਾ। ਪਰ ਉਹ ਵੀ ਦੇਣੀ ਯਾਰ, ਜਦੋਂ ਮੇਰੀ ਮਾਂ ਆਵਾਜ਼ਾਂ ਮਾਰ ਮਾਰ ਕੇ ਮੈਨੂੰ ਰੋਟੀ ਖਵਾਉਂਦੀ ਹੁੰਦੀ ਸੀ, ਤੇ ਅੱਜ ਹਾਲੀ ਬਾਹਰੋਂ ਖਾ ਕੇ ਆਉਣੀ ਪੈਂਦੀ ਹੈ। ਤੇ ਜੇ ਇਹਨੂੰ ਕਹਿ ਦਈਏ ਮੇਰੇ ਕੋਲੋਂ ਨਹੀਂ ਲੱਥਦੀਆਂ ਰੋਟੀਆਂ, ਤੁਸੀਂ ਬਾਹਰੋਂ ਕੁਝ ਖਾਓ ਜਾਂ ਆਪਾਂ ਕੁਝ ਬਾਹਰੋਂ ਖਾਈਏ, ਨਹੀਂ ਤਾਂ ਗੁਆਂਢਣ ਨਾਲ ਚੱਲ ਜਾਂਦੀ, ਉਹਨੂੰ ਕਹਿ ਦਿੰਦੀ ਭੈਣ ਮੈਨੂੰ ਭੁੱਖ ਲੱਗੀ, ਕੁਝ ਹੈ ਖਾਣ ਨੂੰ ਦੇ ਦੇ, ਮੈਂ ਘਰੇ ਬਣਾਉਣਾ ਪੈਣਾ ਮੈਨੂੰ। ਇਹੋ ਜਿਹੇ ਲੱਛਣ ਕਰਦੀ ਆ। ਪਤਾ ਨਹੀਂ ਯਾਰ ਕੀ ਕਰੀ ਜਾਂਦੀ ਹੈ, ਅਜੇ ਤੱਕ ਚਾਹ ਲੈ ਕੇ ਨਹੀਂ ਆਈ। ਤੇ ਪੀ ਕੇ ਤੇ ਮੈਂ ਤੇ ਨਿਕਲਾਂ ਯਾਰ ਘਰੋਂ ਇੱਥੋਂ।
ਲੈ, ਕਿੱਥੇ ਚਲ ਗਏ ਹੋ? ਵੇਖੋ, ਮੈਂ ਚਾਹ ਲੈ ਆਈ ਆ। ਤੁਹਾਡੇ ਕਰਕੇ ਨਾ ਮੇਰੀ ਵੀ ਰੋਟੀ ਖਾਣੀ ਦੁਸ਼ਵਾਰ ਹੋਈ ਹੁੰਦੀ। ਮੈਨੂੰ ਲੱਗਦਾ ਬਾਥਰੂਮ ਗਏ ਹੋ। ਅਚਾਰ ਨਾਲ ਰੋਟੀਆਂ ਖਾ ਖਾ ਕੇ ਜ਼ਿੰਦਗੀ ਕੱਟਣੀ ਪੈ ਰਹੀ ਤੁਹਾਡੇ ਸਹਾਰੇ, ਕਿ ਬੰਦਾ ਬਾਹਰੋਂ ਕੁਝ ਖਾ ਕੇ ਨਾ ਨਾ ਆਵੇ ਤੇ ਜਨਾਨੀ ਵੀ ਫਿਰ ਚੱਜ ਨਾਲ ਘਰ ਰੋਟੀ ਖਾਂਦੀ ਆ। ਆਪ ਤੇ ਬਾਜ਼ਾਰੋਂ ਚਸਕੇ ਲਾਉਂਦੇ ਹੋ, ਸਮੋਸੇ ਖਾ ਲਾ, ਮੈਂ ਇਹ ਖਾਇਆ, ਮੈਂ ਅੱਜ ਪੂੜੀ ਖਾਇਆ, ਕਦੀ ਮੈਂ ਭਟੂਰੇ ਖਾਇਆ, ਤੇ ਵੋਟੀ ਵੋਟੀ ਤੁਹਾਡੀ ਖਾਵੇ ਘਰ ਅਚਾਰ ਨਾਲ ਰੋਟੀਆਂ। ਕੱਲਾ ਬੰਦਾ ਕੀ ਆਪਣੇ ਵਾਸਤੇ ਬਣਾਵੇ ਤੇ ਕੀ ਖਾਵੇ? ਆ ਜਾਓ। ਆਏ ਹਾਏ, ਕੀ ਇਹਨਾਂ ਨੇ ਖਲੇਰਾ ਪਾਇਆ ਹੋਇਆ ਵਾ! ਇੱਥੇ ਭਾਂਡੇ ਰੱਖਤੇ ਨੇ, ਮੈਂ ਵੀ ਨਹੀਂ ਚੁੱਕਣੇ, ਆਪੇ ਸਵੇਰੇ ਕੰਮ ਲਈ ਆ ਕੇ ਚੁੱਕੇਗੀ। ਇਹ ਵੀ ਇੱਥੇ ਰੱਖਤਾ। ਮੇਰੇ ਕੋਲ ਨਹੀਂ ਹੁੰਦੇ ਕੰਮ ਆ।
ਲੈ ਲੋ, ਹੁਣ ਕੱਪੜੇ ਵੀ ਪ੍ਰੈਸ ਕਰਨ ਵਾਲੇ ਪਏ ਨੇ, ਸੂਟ ਵੀ ਪਏ ਨੇ, ਪਾਣੇ ਤੇ ਮੈਂ ਆਪ ਹੀ ਐ, ਤੇ ਕੀ ਕਰਨੇ ਪ੍ਰੈਸ ਕਰਕੇ, ਏਦਾਂ ਹੀ ਪਾ ਲਾਂਗੀ। ਮੈਂ ਕਿਹੜਾ ਕਿਤੇ ਵਿਆਹ ਤੇ ਚੱਲੀ ਆ। ਪਹਿਲਾਂ ਇਹਨੂੰ ਮੈਂ ਪ੍ਰੈਸ ਕਰਾਂ, ਫਿਰ ਅਲਮਾਰੀਆਂ 'ਚ ਸਜਾਵਾਂ, ਫੇਰ ਕੱਢਾਂ, ਫੇਰ ਵੱਟੋ ਵੱਟ ਹੋਣੇ ਨੇ। ਧੋਤੇ ਨੇ ਵਿੱਚੇ ਮੈਲੇ, ਮੈਲਿਆਂ ਨੂੰ ਫਿਰ ਧੋਵਾਂ, ਮਸ਼ੀਨ ਲਾਵਾਂ, ਇੰਨੇ ਸਿਆਪੇ ਨਹੀਂ ਹੁੰਦੇ। ਇੱਕ ਤਰਕੀਬ ਹੈ ਮੇਰੇ ਕੋਲ। ਅਮ, ਕਿੱਥੇ ਗਈ ਮਰ ਜਾਣੀ, ਐਡੀ ਸੋਹਣੀ ਚੀਜ਼ ਇੱਕ ਮੇਰੇ ਕੋਲ ਹੈਗੀ ਹੈ। ਹਾਂ, ਕੱਪੜੇ ਕਿਉਂ ਧੋਣੇ ਆ, ਕੱਪੜਿਆਂ ਤੇ ਖੁਸ਼ਬੂ ਲਾ ਦੇਣੀ ਹੈ ਤੇ ਤੈਅ ਏਦਾਂ ਹੀ ਲਾ ਦੇਣੀ ਹੈ। ਨਾ ਮੈਨੂੰ ਕਹਿਣਗੇ ਧੋਣ ਵਾਸਤੇ, ਨਾ ਕੋਈ ਗੱਲ। ਪਾਣ ਲੱਗੇ ਇਹਨਾਂ ਨੂੰ ਕਹੂੰਗੀ ਮਾੜੀ ਜਿਹੀ ਪ੍ਰੈਸ ਮਾਰ ਲਓ, ਮੇਰਾ ਹੱਥ ਪੀੜ ਹੁੰਦਾ ਹੈ। ਚੱਲ ਮਨਾ, ਇਹਨੂੰ ਕਹਿੰਦੇ ਨਾ ਦਿਮਾਗ। ਐਵੇਂ ਸਰਫ ਪਾਵਾਂ, ਮਸ਼ੀਨ ਲਾਵਾਂ, ਹੱਡ ਸੁਕਾਵਾਂ ਆਪਣੇ ਵੀ ਨਾਲ। ਚੰਗੀ ਗੱਲ ਹੈ ਕਿ ਇਹ ਪਰਫਿਊਮ ਕਿਸ ਕੰਮ ਆਣਗੇ, ਆਪੇ ਫੜਨਗੇ ਤੇ ਕਰ ਲੈਣਗੇ। ਮੈਂ ਤਾਂ ਕਰਾਂਗੀ ਆਰਾਮ। ਹਾਂ, ਨਾਲ ਦੀ ਭੈਣ ਜੀ ਨੂੰ ਕਹਿੰਨੀ ਆ, ਭੈਣ ਜੀ ਚਾਹ ਦਾ ਕੱਪ ਇੱਕ ਪਿਆ ਦਿਓ, ਮੇਰੇ ਤਾਂ ਦੁੱਧ ਖਤਮ ਹੋਇਆ ਘਰ। ਕਿਆ ਬਾਤ ਹੈ। ਉਹ ਤੋਂ ਪਹਿਲਾਂ ਅੱਧਾ ਘੰਟਾ ਸੌ ਨਾ ਲਵਾਂ, ਥੋੜੀ ਥਕਾਨ ਜਿਹੀ ਫੀਲ ਹੋਣ ਡਈ ਮੈਨੂੰ। ਚੱਲ ਇਹ ਵੀ ਨਾਲ ਅੱਜ ਘਰ ਹੀ ਹੈ, ਧਿਆਨ ਰੱਖ ਲੈਣਗੇ ਘਰ ਦਾ ਆਪੇ। ਹਾਂ।
ਬੜੀ ਫਰੈਗਰੈਂਸ ਆਉਂਦੀ ਯਾਰ ਕਮਰੇ ਚੋਂ। ਅੰਜੂ, ਓਏ ਉੱਠ ਜਾ ਮੈਡਮ,
ਹੂੰ ਓਹੋ, ਸੌਣ ਦਿਓ ਦੋ ਘੜੀ ਮੈਨੂੰ,
ਉੱਠ ਕੇ ਬਹਿ ਪਹਿਲਾਂ ਤੇ ਗੱਲ ਕਰਨੀ ਤੇਰੇ ਨਾਲ ਇੱਕ।
ਸੋ ਲੈਣ ਦਿੰਦੇ ਮੈਨੂੰ ਇੱਕ ਅੱਧਾ ਪੌਣਾ ਘੰਟਾ। ਨਾਲ ਦੀ ਨਾ,
ਟਾਈਮ ਵੇ ਤੂੰ ਕਿੰਨਾ ਹੋ ਗਿਆ ਤੇ ਤੇਰਾ ਸੌਣ ਦਾ ਟਾਈਮ ਹੈ ਤੇਰਾ ਇਹ।
ਹਾਂ ਪੰਜ ਵੱਜ ਗਏ। ਨਾਲ ਦੀ ਭਾਬੀ ਨਹੀਂ ਆਈ ਸੀ ਹੁਣੇ?
ਉਹ ਨੀ ਕਹੇ, ਮੇਰੀ ਗੱਲ ਸੁਣ, ਕਮਰੇ ਚੋਂ ਖੁਸ਼ਬੂ ਬੜੀ ਸੋਹਣੀ ਆਉਂਦੀ ਹੈ।
ਉਹ ਪਤਾ ਕੀ ਹੋਇਆ, ਮੈਂ ਨਾ ਵਧੀਆ ਸਰਫ ਲੈ ਕੇ ਕੱਪੜੇ ਧੋਤੇ ਨੇ, ਐਸ ਕਰਕੇ ਉਹਨਾਂ ਦੀ ਸਮੈਲ ਹੈਗੀ ਬਹੁਤ ਜ਼ਿਆਦਾ, ਫਰੈਗਨੈਂਸ।
ਵਾਹ ਯਾਰ ਆਉਂਦੀ।
ਹਾਂ,
ਤੇ ਮੇਰੀ ਗੱਲ ਸੁਣ, ਸਫਾਈਆਂ ਨਹੀਂ ਕੀਤੀਆਂ ਅੱਜ?
ਉਹ ਪਤਾ ਕੀ, ਦੇਖੋ ਇੱਕ ਤੁਸੀਂ ਘਰ, ਇੱਕ ਮੈਂ ਘਰ, ਨਾ ਕੋਈ ਆਂਦਾ ਨਾ ਕੋਈ ਜਾਂਦਾ, ਖਲੇਰਾ ਪੈਂਦਾ ਨਹੀਂ, ਐਵੇਂ ਪਾਣੀ ਵੇਸਟ ਕਰਨਾ ਟੈਂਕੀ ਚੋਂ। ਹੈਂ, ਕੀ ਕਰਨਾ ਜੇ ਪੋਚਾ ਲਾਉਂਗੀ ਫਿਰ ਪੋਚਾ ਧੋਣਾ ਪੈਂਦਾ। ਤੇ ਕੱਲ ਤੇ ਜੇ ਸਫਾਈਆਂ ਕੀਤੀਆਂ ਤੇ ਫਿਰ ਮੈਂ ਸੋਚਿਆ ਅੱਜ ਕੀ ਕਰਨੀਆਂ, ਮੈਨੂੰ ਤਾਂ ਸਾਰੀ ਜਗ੍ਹਾ ਸਾਫ਼ ਹੀ ਲੱਗੀ ਹੈ, ਤਾਂ ਕਰਕੇ ਨਹੀਂ ਕੀਤੀਆਂ। ਮੈਂ ਕਿਹਾ ਚੱਲ ਛੱਡ ਪਰੇ,
ਸਹੀ ਹੈ, ਇੰਨੀ ਬਚਤ ਕਰਨ ਦੀ ਜੇ ਉਹ ਬਚਤ ਤੂੰ ਪੈਸਿਆਂ ਦੀ ਕਰੇ।
ਪੈਸਿਆਂ ਦੀ ਕਰਨ ਨਹੀਂ ਹੈ, ਦੱਸੋ ਪਾਣੀ ਦੀ ਵੀ ਬਚਤ ਕਰਨੀ ਜ਼ਰੂਰੀ ਹੈ।
ਉਹ ਚੱਲ ਛੱਡ, ਚੱਲ ਛੱਡ, ਇਹ ਮਜ਼ਾਕ ਕਰਨਾ, ਮੇਰੀ ਗੱਲ ਸੁਣ।
ਪਾਣੀ, ਹਾਂਜੀ, ਸਿਰ ਪੀੜ ਹੋਣ ਡਿਆ। ਨਾਲ ਦੀ ਭਾਬੀ ਦਾ ਫੋਨ ਨਹੀਂ ਆਇਆ। ਉਹ ਕਹਿੰਦੇ
ਓ ਯਾਰ ਤੂੰ ਉਹਨਾਂ ਦੇ ਫੋਨ ਨੂੰ ਛੱਡ, ਜਿਹੜੀ ਤੈਨੂੰ ਗੱਲ ਕਹਿਣੀ ਉਹ ਸੁਣ ਲੈ ਮੇਰੀ।
ਤੁਹਾਨੂੰ ਪਤਾ ਕਿਉਂ ਆਉਂਦੇ ਆ ਫੋਨ? ਮੇਰੀ ਗੱਲ ਸੁਣੋ, ਅੱਜ ਮੈਂ ਦੁੱਧ ਨਹੀਂ ਮੰਗਾਇਆ ਸਵੇਰੇ, ਪੈਸੇ ਬਚਾਏ ਨਾ।
ਹੂੰ
ਭਾਬੀ ਮੇਰੇ ਨਾਲ ਗੱਲ ਕਰਦੇ ਪਏ ਸੀ ਸੂਟ ਦੀ, ਮੈਂ ਕਿਹਾ ਆਨੀ ਆ, ਮੈਂ ਚਾਹ ਪੀਣ ਨਹੀਂ ਆ, ਤੇ ਕਹਿੰਦੀ ਨਾ ਧਰੀ ਚਾਹ ਮੈਂ ਪਿਆਉਂਗੀ। ਮੈਂ ਬਣਾਈ ਕਿਹੜੀ ਸੀ, ਮੈਂ ਤਾਂ ਝੂਠ ਬੋਲਿਆ, ਚਾਹ ਮੈਂ ਕਿਹਾ ਉਧਰੋਂ ਪੀ ਲਾਂਗੇ ਤੇ ਤੁਸੀਂ ਮੇਰੇ ਨਾਲ ਚੱਲ ਪਿਓ, ਦੁੱਧ ਬਚ ਜਾਏਗਾ।
ਉਹ ਦਿਮਾਗ ਦਿਮਾਗ ਬੜਾ ਤੇਰਾ।
ਵਧੀਆ ਕਿ ਪੈਸੇ ਬਚ ਗਏ ਸਗੋਂ। ਤੇ ਰਾਤੀ ਜਿਹੜਾ ਦੁੱਧ ਪੀਣਾ ਹੈਗਾ ਵੈ, ਉਹ ਆਪਾਂ ਵੈਸੇ ਚੱਲ ਜਾਣਾ ਸਾਹਮਣੇ ਆ ਤੇ ਘਰ, ਉਹ ਲਾਚੀਆਂ ਵਾਲਾ ਦੁੱਧ ਰਾਤੀ ਬਣਾਉਂਦੇ ਹੁੰਦੇ ਨੇ, ਤੇ ਮੈਂ ਉਹਨਾਂ ਨੇ ਕਹਿਣਾ, ਭਾਬੀ ਅੱਜ ਤੁਹਾਡੇ ਘਰ ਲਾਚੀਆਂ ਵਾਲਾ ਦੁੱਧ ਪੀਣ ਆਈ ਆ। ਉਹ ਵੈਸੇ ਮੈਨੂੰ ਖੁਸ਼ ਹੋ ਜਾਂਦੀ ਵੇਖ ਕੇ, ਗੱਲਾਂ ਬਾਤਾਂ ਕਰਨ ਨੂੰ ਕਿ ਲੈ ਸ਼ੁਕਰ ਹੈ ਕਿਤੇ ਸਾਡੇ ਘਰ ਵੀ ਆਈ ਹੈ।
ਸਹੀ ਹੈ।
ਮੈਂ ਤਾਂ ਵਾਰੀ ਲਈ ਮਹੱਲੇ 'ਚ, ਕਦੀ ਉਹਦੇ ਵੱਲ, ਕਦੀ ਉਹਦੇ ਵੱਲ।
ਲੋਕਾਂ ਲੋਕਾਂ ਦੇ ਘਰੇ ਤੇ ਮੰਗਤੇ ਬਣ ਕੇ ਜਾਂਦੇ ਆ।
ਹੈਂ?
ਕੁਝ ਨਹੀਂ, ਮੈਂ ਮੇਰੀ ਗੱਲ ਸੁਣ, ਚੱਲ ਵਧੀਆ ਖਵਾ ਦਿੰਦੇ ਆ। ਤੇ ਤੂੰ ਨਾ ਸ਼ਾਮ ਨੂੰ ਦੱਸਾਂ ਕੀ ਕਰੀ, ਸ਼ਾਮ ਤੋਂ ਬਾਅਦ ਹੋਈ ਕੀ ਰਾਤ ਦਾ ਜਿਹੜਾ ਖਾਣਾ ਬਣਾਉਣਾ ਨਾ।
ਨਾ ਨਾ ਨਾ।
ਕੀ ਨਾ ਨਾ ਨਾ, ਸੁਣ ਮੇਰੀ ਗੱਲ, ਮਟਰਾਂ ਵਾਲੇ ਚੌਲ ਨਾਲ ਮਟਰ ਪਨੀਰ, ਪੂੜੀਆਂ ਕੱਢ ਲਈ ਨਾਲ, ਤੇ ਕੋਈ ਮਿੱਠਾ ਬਣਾ ਲਈ, ਕੋਈ ਵਧੀਆ ਜਿਹਾ ਕੜਾਹ ਬਣਾ ਲਈ, ਕੁਝ ਵੀ ਬਣਾ ਲਈ, ਠੀਕ ਆ। ਮੇਰੇ ਆਉਣਾ ਯਾਰਾਂ ਦੋਸਤਾਂ ਨੇ, ਠੀਕ ਆ, ਉਹਨਾਂ ਨੂੰ ਦੇਣੀ ਮੈਂ ਪਾਰਟੀ।
ਕਾਹਦੀ? ਮੇਰਾ ਬਰਥਡੇ ਨਹੀਂ, ਤੇਰਾ ਬਰਥਡੇ ਨਹੀਂ, ਐਨੀਵਰਸਰੀ ਨਹੀਂ ਗੀ, ਕੁਛ ਵੀ ਨਹੀਂ ਹੈਗਾ।
ਵੈਸੇ ਹੀ। ਓਏ ਆ ਭਰਾਵਾ, ਉਹਨਾਂ ਨੂੰ ਵਿਆਹ ਦੀ ਪਾਰਟੀ ਨਹੀਂ ਦਿੱਤੀ, ਉਹ ਰਖਵਾਉਣੀ ਉਹਨਾਂ ਨੂੰ, ਬੜੇ ਚਿਰ ਦੇ ਪਿੱਛੇ ਪਏ ਮੇਰੇ ਖਿਆਲ ਸਾਲ।
ਸਾਲ ਹੋ ਗਿਆ ਵਿਆਹ ਨੂੰ, ਸਾਲ ਹੋ ਗਿਆ ਵਿਆਹ ਨੂੰ।
ਓ ਯਾਰ ਤੂੰ ਮੇਰੀ ਸੁਣ ਗੱਲ, ਸਾਲ ਛੱਡ, ਤੂੰ ਖਾਣਾ ਬਣਾਉਣਾ ਬਸ, ਉਹਨਾਂ ਨੂੰ ਘਰ ਦਾ ਖਾਣਾ ਖਵਾਉਣਾ।
ਹਾਂ, ਉਹਨਾਂ ਨੂੰ ਪਿੰਡ ਭੇਜ ਦੋ ਨਾ, ਆਪਾਂ ਤਾਂ ਸ਼ਹਿਰ ਕੰਮ ਕਰਨ ਨੂੰ, ਤੁਸੀਂ ਇੱਥੇ ਤਾਂ ਰਹਿੰਦੀ ਪਈ ਆ, ਪਿੰਡ ਭੇਜ ਦੋ।
ਹੈਲੋ, ਮੈਂ ਛੁੱਟੀ ਲਈ ਹੋਈ ਹੈ, ਸਿੱਧੀ ਗੱਲ। ਖਾਣਾ ਬਣਾਓ, ਉਹਨਾਂ ਨੂੰ ਖਵਾਉਣਾ, ਇਹ ਚ ਕੋਈ ਉਹ ਜਿਹਾ ਨਹੀਂ ਸਿਸਟਮ।
ਉਹ ਰਾਤ ਦੀ ਰੋਟੀ ਤਾਂ ਆਪਾਂ ਨਾਲ ਦਿਆਂ ਘਰ ਖਾਣੀ ਸੀ।
ਕੋਈ ਨਹੀਂ, ਘਰੇ ਬਣਾਓ, ਸਾਰਾ ਸਮਾਨ ਘਰੇ ਹੈਗਾ।
ਮੈਂ ਬਣਾਵਾਂ?
ਤੇ ਕਿੰਨੇ ਬਣਾਉਣਾ ਹੋਰ? ਘਰ ਚ ਕੋਈ ਹੈਗਾ ਦਿਖਦਾ ਤੈਨੂੰ?
ਮੈਂ ਮੈਂ ਬਣਾਉਣਾ, ਮੈਂ ਬਣਾਉਣਾ। ਅੱਛਾ, ਕਿੰਨੇ ਜਾਣਿਆਂ ਨੇ ਆਣਾ ਹੈ?
ਹੈਗੇ ਤਿੰਨ ਚਾਰ ਜਣੇ।
ਤਿੰਨ, ਚਾਰ, ਪੰਜ, ਪੰਜ ਜਾਣੇ ਹੋ ਗਏ, ਤਿੰਨ ਉਹ ਤੇ ਚਾਰ, ਛੇ ਜਾਣਿਆਂ ਦੀ ਰੋਟੀ।
ਹਾਂ, ਛੇ ਜਣਿਆਂ ਦੀ ਰੋਟੀ। ਮਰਜ਼ੀ ਤੇਰੀ, ਤੂੰ ਨਾ ਖਾਈ, ਪੰਜਾਂ ਦੀ ਬਣਾ ਦੇ।
ਠੀਕ ਹੈ, ਬਣਾ ਦੂੰ, ਠੀਕ ਹੈ।
ਕੀ ਹੋ ਗਿਆ?
ਚਾਹ ਪੀਏ ਇਹ ਪਹਿਲਾਂ।
ਅੱਛਾ, ਚਾਹ ਦੀ ਪਈ ਪੀ ਉਹਨੇ ਆ, ਚਾਹ ਪੀ ਉਹਨੇ ਆ।
ਹਾਂ,
ਚਾਹ ਪੀਂਦਾ ਸਾ ਟਾਈਮ ਲੱਗ ਜਾਣਾ, ਪਹਿਲਾਂ ਖਾਣਾ ਬਣਾ, ਫੇਰ ਚੱਲ ਜਾਂਦੇ ਆ। ਦੁੱਧ ਮੈਂ ਲੈ ਆਉਣਾ, ਆਪਾਂ ਬਣਾ ਲੈਨੇ ਚਾਹ। ਏਡੀ ਵੀ ਬਚਤ ਚੰਗੀ ਨਹੀਂ ਹੁੰਦੀ।
ਉੱਠ ਕੇ ਜਾਊਂਗੀ ਰਸੋਈ ਤੱਕ, ਪੈਰ ਵੈਸੇ ਪੀੜ ਹੁੰਦੇ ਨੇ। ਮੇਰੀ ਗੱਲ ਸੁਣੋ,
ਮੇਰੀ ਗੱਲ ਸੁਣ, ਰਸੋਈ ਕੋਈ ਪੰਜ ਛੇ ਕਿਲੋਮੀਟਰ ਦੂਰ ਪੈਂਦੀ ਆਪਣੀ?
ਮਜ਼ਾਕ ਕਰਦੇ ਮੇਰੇ ਨਾਲ?
ਸੀਰੀਅਸ ਨਹੀਂ ਮੈਂ, ਹਾਂ ਮੈਂ ਸੀਰੀਅਸ ਨਹੀਂ ਹੁੰਦਾ, ਤੈਨੂੰ ਪਤਾ ਮੈਂ ਮਜ਼ਾਕ ਕਰਦਾ। ਤੂੰ ਦੱਸ ਮੈਨੂੰ, ਪੰਜ ਛੇ ਕਿਲੋਮੀਟਰ ਦੂਰ ਤਾਂ ਨਹੀਂ ਇੱਥੇ ਰਸੋਈ ਹੈ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਘਰ ਦੀ ਬਚਤ ਕਰਨ ਵਾਸਤੇ ਤੁਹਾਨੂੰ ਪਤਾ ਕਿਹੜੇ ਕਿਹੜੇ ਜੁਗਾੜ ਲਾਨੀ ਆ। ਸਵੇਰੇ ਮੈਂ ਰਸ ਖਾ ਲੈਨੀ ਆ।
ਇਹਨਾਂ ਨੂੰ, ਹਾਂ ਇਹਨਾਂ ਨੂੰ ਜੁਗਾੜ, ਹਾਂ ਚੱਲ ਦੱਸੀ ਜਾ।
ਸੁਣੀ ਜਾਓ, ਮੈਂ ਸਵੇਰੇ ਰਸ ਖਾ ਲੈਨੀ, ਦੋ ਰਸ, ਯਾਨੀ ਕਿ ਇੱਕ ਪੈਕਟ ਪੰਦਰਾਂ ਦਿਨ ਜਾਂਦੇ ਨੇ। ਤੁਸੀਂ ਸਵੇਰੇ ਨਾਸ਼ਤਾ ਨਹੀਂ ਖਾਣਾ ਹੁੰਦਾ, ਦੋ ਕੇਲੇ ਖਾ ਕੇ ਚਲ ਜਾਂਦੇ ਹੋ। ਦੁਪਹਿਰੇ ਤੁਹਾਡਾ ਲੰਚ ਤੁਹਾਨੂੰ ਦਫ਼ਤਰ ਤੋਂ ਮਿਲਦਾ ਵੈ। ਰਾਤ ਦੀ ਰੋਟੀ ਦਾ ਜੁਗਾੜ ਮੈਂ ਗਲੀ ਚ ਲਾਇਆ ਹੈ ਪੱਕਾ ਪੱਕਾ। ਰਾਸ਼ਨ ਪਾਏ ਨੂੰ ਤਿੰਨ ਮਹੀਨੇ ਹੋ ਗਏ ਨੇ, ਹਿਸਾਬ ਲਾਉਂਦੇ ਪਏ ਹੋ। ਪੈਸੇ ਬਚਾਨੀ ਪਈ ਆ, ਰਾਸ਼ਨ ਬਚਾਨੀ ਪਈ ਆ, ਬਿਜਲੀ ਬਚਾਨੀ ਆ, ਪਾਣੀ ਵੀ ਬਚਾਨੀ ਆ। ਸਮਝਣ ਦੀ ਕੋਸ਼ਿਸ਼ ਕਰੋ। ਹੋਰ ਤੋਂ ਮੈਂ ਤੇ ਨਵੇਂ ਕੱਪੜੇ ਵੀ ਨਹੀਂ ਸਵਾਨੀ।
ਇਹ ਪਤਾ ਇਹ ਕੀ ਸਿਸਟਮ ਹੈ ਬਾਊ? ਇਹ ਬਚਾਉਣ ਬਚਾਉਣ ਵਾਲਾ ਕੋਈ ਸਿਸਟਮ ਨਹੀਂ ਹੈ, ਇਹਨੂੰ ਹੱਡ ਹਰਾਮਣ ਕਹਿੰਦੇ।
ਮੈਨੂੰ ਹੱਡ ਹਰਾਮਨ ਕਿਹਾ।
ਲੈ ਤੂੰ ਹੋਈ ਆ, ਤੈਨੂੰ ਰਸੋਈ ਏਡੀ ਦੂਰ ਲੱਗਣ ਲੱਗ ਪਈ। ਮੇਰੀਆਂ ਪੈਰ ਦੁਖਣ ਨੇ, ਮੇਰੇ ਲੱਤਾਂ ਦੁਖਣ ਨੇ, ਮੇਰਾ ਇਹ, ਮੇਰਾ ਉਹ।
ਚੁੱਪ ਕਰ ਜਾ, ਮੈਨੂੰ ਚੱਕਰ ਵੀ ਆਉਂਦੇ ਜੇ। ਪੰਜ ਜਾਣਿਆਂ ਦੀ ਰੋਟੀ ਦੱਸਤੀ ਜੇ, ਹਾਏ ਰੱਬਾ।
ਪੈ ਗਏ ਹੁਣ ਦਿਲ ਨੂੰ?
ਤੇ ਹੋਰ ਕੀ।
ਇਹੋ ਜੇ ਮੈਂ ਕਹਾਂ ਬਾਹਰੋਂ ਮੰਗਾ ਲੈਨੇ ਆ।
ਤੇ ਫਿਰ ਮਨਚੂਰੀਅਨ ਵੀ ਮੰਗਾਇਓ, ਮੇਰਾ ਫੇਵਰੇਟ ਹੈਗਾ।
ਵੇਖਿਆ, ਘਰ ਦਾ ਖਾਣਾ ਖਵਾਉਣਾ ਉਹਨਾਂ ਨੂੰ।
ਇੰਨਾ ਰਾਸ਼ਨ ਤੁਹਾਡਾ ਬਚਾਨੀ ਹੈ, ਇੰਨੇ ਖਰਚੇ ਤੁਹਾਡੇ ਬਚਾਨੀ ਹੈ। ਜੇ ਕਿ ਪੰਜ ਸੱਤ ਸੌ ਰੁਪਏ ਖਰਚ ਕੇ ਰੋਟੀ ਮੰਗਾ ਲੋਗੇ ਤੇ ਕੀ ਹੋਏਗਾ? ਦਸ ਹਜ਼ਾਰ ਰੁਪਏ ਮਹੀਨਾ ਬਚਾਨੀ ਵੀ ਦਈ ਆ। ਸਿਲੰਡਰ ਮੈਂ ਬਚਾਵਾਨ ਨਹੀਂ ਆ। ਦੋ ਮਹੀਨੇ ਹੋ ਗਏ, ਢਾਈ ਮਹੀਨੇ ਸਿਲੰਡਰ ਲੱਗੇ ਨੂੰ, ਮੈਨੂੰ ਦੱਸੋ, ਹਜੇ ਵੀ ਭਰਿਆ ਪਿਆ ਵਾ।
ਜਦੋਂ ਉੱਤੇ ਕੁਝ
ਸਰਫ ਦਾ ਪੈਕਟ ਵੇਖ ਲਓ, ਕਿਲੋ ਦਾ ਕਿਲੋ ਹੀ ਪਿਆ ਹੋਇਆ ਵਾ।
ਉਹ ਮੈਨੂੰ ਪਤਾ ਲੱਗ ਗਿਆ ਮੈਡਮ, ਕਿਲੋ ਦਾ ਕਿਲੋ ਕਿਉਂ ਪਿਆ। ਕੱਪੜੇ ਤੂੰ ਧੋਤੇ ਨਹੀਂ ਆ, ਨੀਤ ਤੇਰੀ ਮਾੜੀ ਸੀ, ਉੱਤੇ ਤੂੰ ਪਰਫਿਊਮ ਛਿੜਕਤਾ। ਤੈਨੂੰ ਕੀ ਲੱਗਦਾ ਜਿਹੜਾ ਤੂੰ ਪਰਫਿਊਮ ਛਿੜਕਿਆ, ਪੱਕਾ ਮੈਂ ਲੈ ਕੇ ਦਿੱਤਾ ਤੈਨੂੰ?
ਤੇ ਮੇਰੀ ਗੱਲ ਸੁਣੋ ਨਾ, ਮੈਂ ਸਾਰਾ ਦਿਨ ਪੱਖੇ ਦੇ ਥੱਲੇ ਘਰ ਰਹਿੰਦੀ ਆ, ਪਸੀਨਾ ਆਉਂਦਾ ਹੀ ਨਹੀਂਗਾ। ਕੱਪੜੇ ਧੋ ਕੇ ਕੀ ਕਰਨੇ ਆ ਸਾਰਾ ਦਿਨ?
ਤੇ ਜਿਹੜਾ ਮੈਂ ਮੈਂ ਬੋ ਮਾਰੇ ਜਿਹੇ ਕੱਪੜੇ ਪਾ ਕੇ ਜਾਂਦਾ, ਇੰਨੀ ਸਮੈਲ ਆਉਂਦੀ, ਮੈਨੂੰ ਪਰਫਿਊਮ ਲਾਉਣਾ ਪੈਂਦਾ, ਪਤਾ ਨਹੀਂ ਕੀ ਉਹ ਕਰਨਾ ਪੈਂਦਾ ਮੈਨੂੰ।
ਕਦੋਂ? ਮੇਰੀ ਗੱਲ ਸੁਣੋ, ਤੁਹਾਡੇ ਦਫ਼ਤਰ ਰੋਟੀ ਦੇ ਨਾਲ ਇਹ ਤਰਕੀਬ ਨਹੀਂ ਹੈਗੀ ਕਿ ਜਿਹੜੇ ਵਰਕਰ ਹੈਗੇ ਉਹਨਾਂ ਦੇ ਕੱਪੜੇ ਵੀ ਧੁੱਪ ਜਾਣ?
ਵਾਹ, ਉਹ ਹਰੇਕ ਥਾਂ ਤੇ ਜੁਗਾੜ ਓਏ, ਵਾਹ, ਜੋੜੇ ਉਹ ਹੱਥ ਤੇਰੇ ਗਾੜੀ।
ਦਿਮਾਗ ਬਹੁਤ ਹੈ ਮੇਰਾ।
ਇਹ ਦਿਮਾਗ ਨਹੀਂ ਹੁੰਦਾ, ਥੋੜਾ ਬਹੁਤਾ ਹੱਡ ਹਿਲਾ ਲਿਆ ਕਰੋ, ਕੰਮ ਕਰ ਲਿਆ ਕਰੋ।
ਹੂੰ
ਤੁਹਾਡੇ ਕੋਲ ਤਾਂ ਘਰ ਦੀ ਸਫਾਈ ਨਹੀਂ ਹੋਈ, ਤੁਸੀਂ ਰੋਟੀ ਕਿੱਥੋਂ ਬਣਾ ਲੈਣੀ ਆ? ਮੈਨੂੰ ਤੇ ਦਿਲ ਨੂੰ ਹੁਣ ਮੈਨੂੰ ਪੈਣ ਲੱਗ ਪਏ ਜਿਹੜੇ ਮੈਂ ਸੱਦ ਲਿਆ।
ਮੇਰੀ ਗੱਲ ਸੁਣੋ, ਸਫਾਈ ਸਫਾਈ ਘਰ ਵਿੱਚ ਹੈ, ਕਹਿੰਦੇ ਨੇ ਬਹੁਤਾ ਵੀ ਹੁੰਜਾ ਨਹੀਂ ਘਰ 'ਚ ਫੇਰੀਦਾ।
ਉਹ ਜਿਹੜਾ ਮਾੜਾ ਮੋਟਾ ਹੈਗਾ ਉਹ ਤੇ ਫੇਰੀਦਾ ਕਿ ਨਹੀਂ ਆ, ਇੰਨਾ ਗੰਦ ਖਿਲਰਿਆ।
ਉਹ ਮੇਰੇ ਭੋਲਿਆ ਪੰਛੀਆ, ਉਹ ਥੋੜਾ ਖਲੇਰਾ ਘਰ 'ਚ ਪਿਆ ਚੰਗਾ ਲੱਗਦਾ ਹੈ, ਵਸਦਾ ਘਰ ਲੱਗਦਾ ਹੈ। ਤੂੰ ਤਾਂ ਕਹਿੰਦਾ ਹੁੰਜਾ ਹੀ ਫਿਰਿਆ ਰਵੇ।
ਉਹ ਐ ਲੋ, ਜਿਹੜੇ ਘਰੇ ਖਲੇਰਾ ਹੁੰਦਾ ਉਹ ਘਰ ਵਸਦਾ ਨਹੀਂ ਹੁੰਦਾ, ਸਾਫ ਸੁਥਰਾ ਘਰ ਵਸਦਾ ਹੀ ਮੈਡਮ।
ਕਹਿੰਦੇ ਨੇ, ਇੱਕ ਕਥਾ ਸੁਣੀ ਸੀ ਮੈਂ, ਇੱਕ ਕਹਾਣੀ ਸੁਣੀ ਸੀ।
ਆਈ ਉਹ ਮੈਨੂੰ ਨਾ ਸੁਣਾਈ।
ਨਹੀਂ, ਮੇਰੀ ਸੁਣ ਲਾ, ਇੱਕ ਕਹਾਣੀ ਸੁਣੀ ਸੀ। ਬਾਬਾ ਜੀ ਨੇ ਆਪਣੇ ਚੇਲੇ ਨੂੰ ਕਿਹਾ ਸੀ, ਉਸ ਘਰੋਂ ਪਾਣੀ ਲੈ ਕੇ ਆਈ ਜਿਸ ਘਰ ਸਭ ਤੋਂ ਜ਼ਿਆਦਾ ਸਾਫ਼ ਸੁਥਰਾ ਹੋਏਗਾ। ਉਹ ਗਿਆ ਇੱਕ ਬੀਬੀ ਘਰ, ਪੋਚਾ ਹੁੰਜਾ ਲਾਉਣ ਡਈ ਸੀ। ਇਹ ਗੱਲ ਸੱਚੀ ਗਈ ਹੈ, ਠੀਕ ਹੈ, ਕਥਾ 'ਚ ਸੁਣਿਆ ਸੀ। ਤਾਂ ਉਹ ਉਧਰੋਂ ਪਾਣੀ ਲੈ ਆਇਆ ਤੇ ਦੂਜੇ ਘਰੋਂ ਲਿਆਇਆ ਨਹੀਂ, ਕਿਉਂਕਿ ਉੱਥੇ ਗੂੰ ਮੂਤਰ ਖਲੇਰਾ ਲਟਰਮ ਪਟਰਮ ਸਭ ਪਿਆ ਹੋਇਆ ਸੀ। ਬਾਬਾ ਜੀ ਕਹਿੰਦੇ, ਕਿੱਥੋਂ ਲੈ ਆਇਆ ਮੈਂ ਪਾਣੀ? ਕਹਿੰਦਾ, ਜਿਸ ਘਰ ਬੀਬੀ ਨੇ ਬੜੀ ਸਫਾਈ ਕੀਤੀ, ਪੋਚਾ ਲਾਇਆ, ਮੈਂ ਉੱਥੋਂ ਲੈ ਕੇ ਆਇਆ। ਤੇ ਕਹਿੰਦਾ ਦੂਜੇ ਘਰ, ਕਹਿੰਦਾ ਬੱਚਿਆਂ ਨੇ ਗਾਹ ਪਾਇਆ, ਖਲੇਰਾ ਪਾਇਆ, ਮੈਂ ਉੱਥੋਂ ਨਹੀਂ ਲੈ ਕੇ ਆਇਆ। ਬਾਬਾ ਜੀ ਕਹਿੰਦੇ ਨੇ, ਜਿਸ ਘਰ ਬੱਚੇ ਖੇਡਦੇ ਹੋਣ, ਖਲੇਰਾ ਪਿਆ ਹੋਵੇ, ਉਹ ਘਰ ਵਸਦਾ ਹੁੰਦਾ ਵੈ। ਤੂੰ ਤਾਂ ਉੱਥੋਂ ਲੈ ਆਇਆ ਜਿੱਥੇ ਕੋਈ ਦੀਨ ਦੁਨੀਆ ਹੀ ਨਹੀਂ ਉਹਦੀ ਹੈਗੀ, ਉਹ ਤਾਂ ਹੁੰਜਾ ਫੇਰੂਗੀ ਜਨਾਨੀ, ਤੇ ਅਸੀਂ ਨਹੀਂ ਪੀਣਾ ਪਾਣੀ।
ਮੈਨੂੰ ਦੱਸ ਤੂੰ ਕਰ।
ਮੈਨੂੰ ਉਹਨਾਂ ਨੇ ਸਹੀ ਸਮਝਾਇਆ।
ਉਹਨੇ ਭਲਾ ਕੀ ਸਮਝਾਇਆ?
ਕੀ?
ਵੀ ਜਿਹੜੇ ਘਰ 'ਚ ਬੱਚੇ ਖੇਡਦੇ ਆ ਉਹ ਘਰ ਪਵਿੱਤਰ ਆ।
ਹਾਂ, ਜਿਸ ਘਰ 'ਚ ਬੱਚੇ ਹੋਣ, ਖਲੇਰਾ ਹੋਵੇ, ਅਹ ਜੋ ਖਲਾਰਾ ਖਲਾਰਾ
ਕਲੇਰਾ ਨਹੀਂ, ਜੋ ਵੀ ਆ ਉਹ ਘਰ ਪਵਿੱਤਰ ਹੁੰਦਾ, ਠੀਕ ਆ।
ਬੱਚਿਆਂ ਦਾ ਗੂੰ ਮੱਤਰ ਜੋ ਵੀ ਖਿਲਰਿਆ ਪਿਆ, ਖਿਡੌਣੇ ਖਿਲਰੇ ਹੋਣ, ਹੈਨਾ।
ਅੱਛਾ, ਤੇ ਦੂਜੇ ਘਰੇ ਆ, ਦੂਜੇ ਘਰੇ ਉਹਨਾਂ ਨੂੰ ਸਾਫ ਸਫਾਈ ਪਸੰਦ ਆ।
ਉਹ ਕੀ ਆ ਵੀ ਉਹ ਆਪਣੇ ਘਰ 'ਚ ਮਾੜੀ ਮੋਟੀ ਨੀ ਧੂੜ ਮਿੱਟੀ ਆਉਣ ਦਿੰਦੀ, ਤੇ ਤੂੰ ਸਾਰੇ ਘਰ 'ਚ ਸਾਲਾ ਮਿੱਟੀ ਮਿੱਟੀ ਹੋਈ ਪਈ। ਫਿਰ ਤੈਂ ਕਰਕੇ ਹੱਥ ਮਾਰੇ ਨਾ, ਇੰਨੀ ਇੰਨੀ ਮਿੱਟੀ ਨਿਕਲਦੀ, ਸਾਰਾ ਹੱਥ ਭਰ ਜਾਂਦਾ। ਉੱਥੇ ਤੇ ਬਹਿਣ ਵਾਲਾ ਨਹੀਂ ਹੋਇਆ ਪਿਆ ਸਿਸਟਮ।
ਮੈਂ ਇਸੇ ਲਈ ਨਹੀਂ ਨਾ ਕਰਦੀ ਕੋਈ ਆਂਢ ਗੁਆਂਢ ਮੇਰੇ ਘਰ ਨਾ ਆਵੇ, ਆਵੇ ਤਾਂ ਉਹਨੂੰ ਲੱਗੇ ਖਲੇਰਾ ਜਿਹਾ ਪਿਆ ਆ, ਇਹਦੇ ਘਰ ਕੀ ਬਹਿਣਾ। ਚਾਹ ਫਿਰ ਉਧਰ ਪੀ ਲਈ ਦੀ ਰਲ ਕੇ ਸਾਰੇ।
ਉਹਦੇ 'ਚ ਤੇ ਇਹ ਇੱਕ ਚੀਜ਼ ਨਹੀਂ ਸਿੱਖੀ, ਜਿਹੜੇ ਘਰੇ ਬੱਚੇ ਨਹੀਂ ਹੈਗੇ ਉਹ ਘਰੇ ਸਾਫ ਸਫਾਈ, ਸਾਡੇ ਘਰੇ ਹੈਗੇ ਬੱਚੇ ਨਹੀਂ ਨਾ ਹੈਗੇ ਤੇ ਸਾਫ ਸਫਾਈ ਕਰ ਲਿਆ ਕਰ ਭਰਾਵਾ ਵੇ।
ਤਾਈ ਤੇ ਬਾਬਾ ਜੀ ਦੀ ਨਜ਼ਰ 'ਚ ਅਸੀਂ ਬੱਚੇ ਹੀ ਆ, ਅਸੀਂ ਤਾਂ ਬੱਚੇ ਹੀ ਆ ਨਾ।
ਉਹ ਜਿਹੜੀ ਬੁੱਢੀ ਮਾਂ ਉਹ ਕੀ ਕਹਿੰਦੇ ਪੋਚਾ ਮਾਰਨ ਦੀ, ਉਹ ਕੌਣ ਸੀ ਫਿਰ?
ਮੈਨੂੰ ਨਹੀਂ ਪਤਾ ਕੌਣ ਸੀ, ਮੇਰੇ ਕੋਲ ਘਰ ਦਾ ਕੰਮ ਨਹੀਂ ਹੁੰਦਾ,
ਤੇ ਫਿਰ ਸੋ ਕਿਉਂ ਸੁਣਦੀ ਤੂੰ ਇਹੋ ਜਿਹੀਆਂ ਕਥਾ ਭਰਾਵਾ? ਉੱਠ ਕੇ ਖਾਣਾ ਬਣਾ ਦੇ।
ਮੇਰੇ ਕੋਲ ਰੋਟੀ ਨਹੀਂ ਬਣਦੀ। ਮੈਂ ਮੈਂ ਕਦੇ ਕੰਮ ਨਹੀਂ ਕੀਤਾ ਹੈਗਾ। ਤੁਹਾਨੂੰ ਪਤਾ ਮੈਂ ਪਿਛਲੇ ਪੰਜ ਛੇ ਮਹੀਨਿਆਂ ਤੋਂ ਪਿੰਡ ਤੋਂ ਇੱਥੇ ਆਈ ਹਾਂ ਤੇ ਮੈਂ ਏਦਾਂ ਹੀ ਗੁਜ਼ਾਰਾ ਕੀਤਾ ਵਾ, ਸਹੇਲੀਆਂ ਨੂੰ ਬਣਾ ਬਣਾ ਕੇ, ਕਿਸੇ ਕੋਲੋਂ ਰੋਟੀ, ਕਿਸੇ ਕੋਲੋਂ ਚਾਹ, ਕਿਸੇ ਕੋਲੋਂ ਕੁਝ, ਤੇ ਕਦੀ ਕਿਤੇ ਤੇ ਕਦੀ ਕਿਤੇ ਚਲ ਜੀਦਾ।
ਮੇਰੀ ਗੱਲ ਸੁਣ, ਕਿਹੜਾ ਸਿਸਟਮ ਲਵਾਇਆ ਹੈ ਗਲੇ 'ਚ ਭਰਾਵਾ? ਤੂੰ ਤੇ ਚੁੱਪ ਨਹੀਂ ਕਰਦੀ, ਨੌਨ ਸਟਾਪ ਹੀ ਹੋ ਜਾਂਦੀ ਆ। ਮੈਨੂੰ ਨਾ ਸੱਚੀ ਗੱਲ ਦੱਸਾਂ, ਗੁੱਸਾ ਨਾ ਕਰੀ, ਬੜੇ ਪਿਆਰ ਵਾਲੀ ਗੱਲ ਹੈ।
ਏਦਾਂ ਕਰੋ। ਹਾਂ,
ਕਦੇ ਕਦੇ ਦੱਸਾਂ ਮੈਨੂੰ ਕੀ ਲੱਗਦਾ
ਕੀ ਲੱਗਦਾ ਜੀ?
ਕਿ ਮੈਂ ਗਲਤੀ ਕਰਤੀ ਤੇਰੇ ਨਾਲ ਵਿਆਹ ਕਰਾ ਕੇ। ਜਿਹੋ ਜਿਹੇ ਤੇਰੇ ਕੰਮ ਆ, ਕੰਮ ਕੋਈ ਘਰ ਦਾ ਕਰਨਾ ਨਹੀਂ, ਬਾਹਰੋਂ ਮੈਂ ਖਾ ਪੀ ਉਹਨਾਂ। ਤੂੰ ਕਹਿੰਦੀ ਸਵੇਰੇ ਦੋ ਕੇਲੇ ਖਾ, ਤੇਰੇ ਸਾਹਮਣੇ ਖਾ ਕੇ ਜਾਣਾ, ਜਾ ਕੇ ਮੈਂ ਬਾਹਰ ਨਾਸ਼ਤਾ ਕਰਦਾ ਪੈਸਿਆਂ ਦਾ।
ਕਿਉਂ ਏਦਾਂ ਕਿਉਂ ਕਰਦੇ ਹੋ ਤੁਸੀਂ?
ਸਵੇਰੇ ਬਣਾ ਕੇ ਦਵੇਂ ਤੇ ਮੈਂ ਏਦਾਂ ਨਾ ਕਰਾਂ।
ਤੁਸੀਂ ਭੁੱਖੇ ਰਹਿੰਦੇ ਹੋ?
ਏਦਾਂ ਵੀ ਕੀ ਹੱਡ ਹਰਾਮ ਬਣਾਉਣਾ ਬੰਦੇ ਨੇ ਯਾਰ, ਥੋੜਾ ਬਹੁਤਾ ਸੋਚ।
ਮੇਰੀ ਗੱਲ ਸੁਣੋ, ਅੱਜ ਨਹਾਤੇ ਹੈਗੇ ਹੋ ਤੁਸੀਂ? ਬੋ ਕਿਉਂ ਆਉਂਦੀ ਤੁਹਾਡੇ ਤੋਂ ਇੰਨੀ?
ਤੇ ਤੇਰੇ ਕੱਪੜੇ ਨਹੀਂ ਧੋਤੇ ਹੈਗੇ,
ਪਰ ਮੈਂ ਪਰਫਿਊਮ ਤਾਂ ਖੁੱਲਾ ਲਾਇਆ ਸੀ।
ਪਰਫਿਊਮ ਤੂੰ ਉਹਨਾਂ ਨੂੰ ਲਾਇਆ, ਇਹਨੂੰ ਨਹੀਂ ਲਾਇਆ ਹੈਗਾ। ਤੂੰ ਕਦੋਂ ਸੁਧਰਨਾ ਹੈ? ਤੂੰ ਕਹਿੰਨੀ ਆ ਨਾ ਕਿ ਕੱਪੜੇ ਏਦਾਂ, ਤੈਨੂੰ ਪਤਾ ਮੇਰੇ ਸਾਰੇ ਪਿੰਡੇ 'ਚ ਖਾਰਸ਼ ਹੋਣ ਲੱਗ ਪਈ ਆ, ਅਲਰਜੀ ਹੋ ਗਈ ਆ ਗੰਦੇ ਗੰਦੇ ਕੱਪੜੇ ਪਾ ਕੇ। ਜਿਹੜਾ ਮੈਂ ਇੰਨਾ ਇੰਨਾ ਪਰਫਿਊਮ ਪਾ ਕੇ ਜਾਂਦਾ ਨਾ, ਨੱਕ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ, ਛਿੱਕਾਂ ਮੈਨੂੰ ਆਈ ਜਾਂਦੀਆਂ ਰਹਿੰਦੀਆਂ ਚੌਵੀ ਘੰਟੇ। ਜਸਟ ਇੰਨੀ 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 ਕੰਜੂਸੀ ਕਰਦੀ, ਉਹਦੇ ਵਿੱਚੋਂ ਇੰਨੀ ਇੰਨੀ ਨਿਕਲਦੀ, ਮੇਰੇ ਖਿਆਲ ਨਾਲ ਬਰੱਸ਼ ਤੇ ਮਸਾਂ ਹੀ ਲੱਗਦੀ ਹੋਣੀ ਆ। ਉਹ ਮੈਂ ਲਾ ਕੇ ਇੱਥੋਂ ਨਿਕਲਦਾ, ਬਾਹਰ ਜਾ ਕੇ ਉੱਥੇ ਆਪਣੀ ਕੰਪਨੀ 'ਚ ਫੇਰ ਮੈਂ ਬਰੱਸ਼ ਕਰਦਾ। ਤੂੰ ਮੈਨੂੰ ਇੱਕ ਗੱਲ ਦੱਸ, ਆਪਾਂ ਨੂੰ ਛੇ ਮਹੀਨੇ ਹੋ ਗਏ ਇੱਥੇ ਆਇਆਂ ਨੂੰ, ਛੇ ਮਹੀਨੇ ਹੋ ਗਏ ਘਰ ਦਾ ਰਾਸ਼ਨ ਨਹੀਂ ਖਾ ਕੇ ਵੇਖਿਆ ਮੈਂ, ਬਾਹਰ ਦਾ ਖਾਈ ਜਾਂਦਾ ਮੈਂ, ਬਾਹਰ ਦਾ ਖਾ ਖਾ ਕੇ ਮੇਰੀ ਤਬੀਅਤ ਖਰਾਬ ਹੋ ਗਈ ਹੈ।
ਮੈਂ ਤਾਂ ਪੈਸੇ ਬਚਾਨੀ ਸੀ, ਰਾਸ਼ਨ ਬਚਾਨੀ ਸਾਂ।
ਅੱਛਾ ਇੱਥੇ ਤੂੰ ਪੈਸੇ ਬਚਾਉਣੀ ਜਿਹੜੇ ਮੇਰੇ ਬਾਹਰ ਲੱਗਦੇ ਖਾਣ ਤੇ।
ਮੈਨੂੰ ਤਾਂ ਮੰਮੀ ਉਹਨਾਂ ਨੇ ਕਿਹਾ ਸੀ, ਪੁੱਤ ਜਾ ਕੇ ਸ਼ਹਿਰ ਚ ਉਜਾੜਾ ਨਾ ਕਰੀ।
ਉਹਨਾਂ ਨੂੰ ਕੀ, ਉਹਨਾਂ ਨੂੰ ਕੁਝ ਪਤਾ ਨਹੀਂ ਵੀ ਸਾਡੇ ਘਰ 'ਚ ਕੀ ਆ। ਉਹ ਉਹਨਾਂ ਤੋਂ ਵੇਖਣ ਵੀ ਸੁਖੀ ਨਹੀਂ ਹੈਗੇ ਦੋਵੇਂ ਜਾਣੇ। ਘਰ ਦਾ ਤੂੰ ਜਲੂਸ ਕੱਢਿਆ, ਤੇਰੇ ਕਰਕੇ ਮੈਂ ਨਾ ਘਰ ਦੇ ਵਿੱਚ ਕੋਈ ਗੈਸਟ ਨਹੀਂ ਆਉਣ ਦਿੰਦਾ, ਤੇ ਕੀ ਕਹਿਣਗੇ ਉਹ?
ਉਹ ਤਾਂ ਮੈਂ ਤੁਹਾਨੂੰ ਤਾਂ ਕਹਿੰਨੀ ਕਿ ਮੈਂ ਕਿਹਾ ਰਾਸ਼ਨ ਲੱਗੇਗਾ ਜੀ।
ਕਿਉਂ ਰਾਸ਼ਨ ਰੂਸ਼ਨ ਨਹੀਂ ਕਿਉਂ ਨਹੀਂ ਬੁਲਾਉਣਾ? ਕਿਉਂਕਿ ਮੈਂ ਤੇਰੀਆਂ ਗਲਤੀਆਂ ਲੁਕਾਵਾਂ, ਕਿਤੇ ਤੇਰੀ ਬੇਇੱਜ਼ਤੀ ਨਾ ਹੋ ਜਾਏ। ਤੇ ਤੈਨੂੰ ਮਾਸਾ ਨਹੀਂ ਹੈਗਾ, ਤੈਨੂੰ ਇਹ ਆ ਵੀ ਬਸ ਜਿੱਦਾਂ ਇਹ ਚੱਲਦੇ ਚੱਲੀ ਜਾਣ ਤੋਂ ਬਾਅਦ ਰਾਸ਼ਨ ਬਚਾਈਏ, ਖਾਣਾ ਬਚਾਈਏ। ਬਚਾਉਣ ਦਾ ਸਿਸਟਮ ਕੋਈ ਨਹੀਂ, ਕਰਨ ਦੀ ਮਾਰੀ ਇਹ ਸਭ ਕਰਦੀ ਤੂੰ। ਇਹ ਬਚਾਉਣ ਦਾ ਮੈਨੂੰ ਪਤਾ ਬਹਾਨਾ ਹੀ ਆ, ਹੱਥ ਨਹੀਂ ਹਿਲਾਉਣੇ।
ਸਹੀ ਕਿਹਾ, ਸਹੀ ਕਿਹਾ ਜੀ।
ਜੇ ਤੂੰ ਕਹਿੰਨੀ ਆ ਨਾ ਹੁਣ ਨਾ ਯਾਰ ਦੋਸਤ ਆਉਣਾ ਨਾ, ਸਫਾਈ ਭਰਾ ਮੈਂ ਆਪੇ ਕਰ ਲੈਣਾ ਤੇ ਖਾਣਾ ਮੈਂ ਬਾਹਰੋਂ ਮੰਗਾ ਲੈਣਾ, ਨਹੀਂ ਬਣਾਉਣਾ ਤੂੰ ਨਾ ਬਣਾ।
ਨਹੀਂ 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 ਨਹੀਂ, ਮੇਰੇ ਕੋਲੋਂ ਗਲਤੀ ਹੋ ਗਈ ਇਸ ਗੱਲ ਦੀ, ਮਾਫੀ ਦੇ ਦਿਓ। ਪਿੰਡ ਮੈਂ ਕਰਦੀ ਸਾਂ ਕੰਮ, ਜਦੋਂ ਦੀ ਸ਼ਹਿਰ ਆਈ ਆ ਨਾ, ਆਂਢ ਗੁਆਂਢ ਤੁਹਾਡੇ ਵੇਖਿਆ ਕੰਮ ਵਾਲੀਆਂ ਲੱਗੀਆਂ, ਤੇ ਮੈਂ ਵੀ ਸ਼ਹਿਰਨ ਜਿਹੀ ਬਣ ਗਈ ਥੋੜੀ ਜਿੰਨੀ। ਸ਼ਹਿਰਨ ਵੀ ਕੰਮ ਕਰਦੀਆਂ ਨੇ, ਮੈਂ ਨਹੀਂ ਕਹਿੰਦੀ, ਪਰ ਕੁਝ ਲੋਕਾਂ ਦੇ ਘਰਾਂ 'ਚ ਹੈਗਾ ਨਾ ਕਿ ਕੰਮ ਵਾਲੀਆਂ ਕੋਈ ਕੰਮ ਕਰਾਉਣਾ।
ਕੰਮ ਵਾਲੀ ਵੇ, ਕੰਮ ਵਾਲੀ ਮੈਂ ਤਾਂ ਲਵਾਵਾਂ ਜੇ ਤੂੰ ਨਾਲ ਉਹਦੇ ਹੱਥ ਲਾਵੇਂ। ਇੱਥੇ ਬਹਿ ਬਹਿ ਕੇ ਆਰਡਰ ਮਾਰੀ ਜਾਣੇ, ਐ ਕਰਦੇ ਇਹ ਕਰਦੇ। ਲਵਾਈ ਹੀ ਮਹੀਨਾ ਇੱਕ ਲੱਗੀ ਸੀ।
ਹਮ, ਪੈਸੇ ਮੈਂ ਕਦੇ ਨੇ ਉਹਨੂੰ ਕੀ ਛੱਡ ਪਰੇ।
ਘਰ ਦਾ ਪਾਸਾ ਹੀ ਪਲਟ ਗਿਆ ਸੀ, ਹੁਣ ਪਾਸਾ ਹੋਰ ਪਲਟ ਗਿਆ, ਜਲੂਸ ਕੱਢ ਕੇ ਰੱਖਦਾ।
ਚਲੋ ਗਲਤੀ ਹੋ ਗਈ, ਤੁਸੀਂ ਨਾ ਸਿਰਫ ਸਬਜ਼ੀਆਂ ਲਿਆ ਦਿਓ, ਮੈਂ ਫਰਿੱਜ ਸਾਰੀ ਸਾਫ਼ ਕਰ ਲਵਾਂ, ਵਿੱਚ ਗਾਹ ਬੜਾ ਪਿਆ, ਮੈਂ ਸਬਜ਼ੀਆਂ ਪੁਰਾਣੀਆਂ ਬਚਾ ਬਚਾ ਕੇ ਰੱਖੀਆਂ ਹੋਈਆਂ ਸੀ।
ਤਾਂ ਹੀ ਮੈਂ ਫਰਿੱਜ ਤੋਂ ਸਮੈਲ ਕਿੰਨੀ ਹੁੰਦੀ, ਮੇਰਾ ਫਰਿੱਜ ਵਾਲਾ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਭਾਵੇਂ ਪਿਆ ਬੋਤਲ ਦੇ ਅੰਦਰ ਹੀ ਹੁੰਦਾ ਹੈ।
ਮੈਂ ਸਾਰੀ ਸਾਫ਼ ਕਰਦੀ ਆ, ਮੈਂ ਰਾਤ ਦੀ ਰੋਟੀ ਵੀ ਤਿਆਰ ਕਰਾਂਗੀ, ਜਿਵੇਂ ਪਿੰਡ ਬਣਾਉਣੀ ਸੀ ਨਾ, ਬਿਲਕੁਲ ਉਦਾਂ ਬਣਾਵਾਂਗੀ ਔਰ ਚੰਗੀਆਂ ਚੀਜ਼ਾਂ ਬਣਾਵਾਂਗੀ। ਪਹਿਲਾਂ ਤੁਸੀਂ ਨਹਾ ਲਓ ਤੇ ਮੈਂ ਮਸ਼ੀਨ ਲਾ ਕੇ ਕੱਪੜੇ ਧੋ ਲਵਾਂ।
ਹਾਂ, ਸ਼ੁਕਰ ਹੈ ਕਿਤੇ ਤੇਰੇ ਵੀ ਮੱਤ ਬੁੱਧ ਪਈ ਖਾਨੇ 'ਚ, ਕਿਤੇ ਸੁਧਰੀ।
ਹਾਂ, ਗਲਤੀ ਹੋ ਗਈ, ਰੁਪਈਆ ਰੁਪਈਆ ਬਚਾਉਂਦੀ ਬਚਾਉਂਦੀ ਮੈਂ ਤਾਂ ਬਿਮਾਰੀਆਂ ਵੱਲ ਤੁਰ ਪਈ।
ਬਿਮਾਰੀਆਂ ਹੀ ਆ, ਗੰਦਗੀ 'ਚ ਰਹਿਣਾ ਬਿਮਾਰੀਆਂ ਨਹੀਂ ਆ।
ਮੈਂ ਆਪਣੇ ਆਪ ਨੂੰ
ਕਿੰਨਾ ਘੱਟਾ ਸੋਫਿਆਂ ਦੇ ਉੱਤੇ ਬਹਿੰਦੇ ਆ ਤੇ ਕਿੰਨਾ ਆਪਣੇ ਨੱਕ ਨੂੰ ਚੜਦਾ।
ਕਿਸੇ ਦਾ ਮੂੰਹ ਲਾਲ ਵੇਖ ਕੇ ਤਾਂ ਆਪਣਾ ਚਪੇੜਾ ਮਾਰ ਕੇ ਕਰਨ ਲੱਗ ਪਈ ਕਿ ਲੋਕੀ ਪਤਾ ਨਹੀਂ ਕਿੱਦਾਂ ਆਪਣਾ ਬਚਾਅ ਕਰਦੇ, ਤੇ ਮੈਂ ਪੁੱਠੇ ਤਰੀਕੇ ਕਰਨ ਲੱਗ ਪਈ।
ਸਹੀ ਹੈ, ਮੈਂ ਓਦਾਂ ਤੈਨੂੰ ਮੱਤ ਨਾ ਆਉਂਦੀ ਫਿਰ ਚਪੇੜਾ ਮਾਰ ਕੇ ਆਉਣੀ।
ਚਪੇੜਾ ਮਾਰੋਗੇ? ਮੈਂ ਸੁਧਰ ਗਈ ਆ, ਮੈਂ ਸੁਧਰ ਗਈ ਆ।
ਮਜ਼ਾਕ ਕਰ, ਚੱਲ ਵਧੀਆ। ਨਹੀਂ ਤੇ ਮੈਂ ਤੇ ਲੱਗਾ ਫਾੜ ਕਰਨ।
ਤੇ ਹੋਰ ਕੀ, ਮੈਂ ਸੋਚਿਆ ਕਿ ਸਾਰੀਆਂ ਸ਼ਹਿਰਨਾਂ ਮੇਰੇ ਲਾਗੇ ਚਾਗੇ ਵਾਲੀਆਂ ਖਾਸ ਤੌਰ ਤੇ ਕੰਮ ਵਾਲੀਆਂ ਲਵਾਉਂਦੀਆਂ, ਆਪ ਕੰਮ ਘੱਟ ਕਰਦੀਆਂ ਹੋਣੀਆਂ, ਬਾਹਰ ਜ਼ਿਆਦਾ ਰੋਟੀ ਖਾਂਦੇ ਨੇ ਜਾਂ ਪੀਜ਼ੇ ਵਗੈਰਾ ਮੰਗਾਉਂਦੇ ਰਹਿੰਦੇ ਨੇ, ਤੇ ਮੈਂ ਆਂਢ ਗੁਆਂਢ ਦੇ ਘਰੋਂ ਖਾ ਲਿਆ ਕਰਾਂਗੀ ਜਾ ਕੇ, ਤਰਕੀਬ ਲਾ ਲਈ। ਤੇ ਕੁਝ ਲੋਕਾਂ ਦੇ ਹੈਗੇ ਜੇ ਘਰਾਂ 'ਚ ਆਂਢ ਗੁਆਂਢ, ਭੈਣ ਜੀ ਕੀ ਧਰਿਆ, ਆਪਣਾ ਟੱਬਰ ਲੈ ਕੇ ਵੜ ਜਾਂਦੇ ਉਹਨਾਂ ਦੇ ਘਰ, ਦਿਓ ਸਬਜੀ, ਚੱਲ ਦੋ ਫੁਲਕੇ ਲਾ ਲਓ ਰਲ ਮਿਲ ਕੇ, ਭਾਬੀ ਅੱਜ ਇੱਧਰ ਹੀ ਰੋਟੀ ਖਾਵਾਂਗੇ, ਪਿਆਰ ਪਾ ਲੈਂਦੇ ਨੇ। ਦੁਪਹਿਰ ਦੀ ਚਾਹ ਤੇ ਰਾਤ ਦੀ ਰੋਟੀ ਪੱਕੀ ਇੱਕ ਘਰ, ਨਾਸ਼ਤਾ ਇੱਕ ਦੇ ਘਰ ਪੱਕਾ। ਇਹ ਮੈਂ ਸੋਲਾਂ ਆਨੇ ਪੱਕੀ ਗੱਲ ਕਹਿਣ ਦੀ ਜੇ, ਇਹ ਮੈਂ ਸੱਚਾਈ ਗੱਲ ਕਹਿਣ ਦੀ ਜੇ। ਕੁਝ ਘਰਾਂ ਦੇ ਵਿੱਚ ਆਂਢ ਗੁਆਂਢ ਆਮਨੇ ਸਾਹਮਣੇ ਇੱਧਰ ਉੱਧਰ ਦੇ ਘਰ 'ਚ ਆਂਦੇ ਨੇ ਤੇ ਉਹਨਾਂ ਨੇ ਰੋਟੀ ਹਫ਼ਤੇ 'ਚ ਦੋ ਤਿੰਨ ਦਿਨ ਪੱਕੀ ਕੀਤੀ ਹੁੰਦੀ ਹੈ ਕਿ ਇਹਨਾਂ ਦੇ ਘਰੋਂ ਹੀ ਖਾਣੀ ਹੈ।
ਮੈਂ ਉਹ ਗੱਲ ਕਹਿਣਾ ਨਾ, ਇੱਥੇ ਤੇ ਆਪਾਂ ਨੂੰ ਆ ਗੈਸ ਬਾਲਣਾ ਔਖਾ ਲੱਗਦਾ ਹੈ, ਤੇ ਉਹ ਵੀ ਜਨਾਨੀਆਂ ਪਿੰਡ 'ਚ ਆ ਜਿਨ੍ਹਾਂ ਨੇ ਚੁੱਲ੍ਹਾ ਚੁੱਲ੍ਹਾ ਬਾਲਣਾ ਹੁੰਦਾ।
ਬਿਲਕੁਲ ਜੀ, ਬਾਲਣਾ ਹੁੰਦਾ ਵੈ, ਔਰ ਆਪਣੀਆਂ ਇੰਜ ਬਾਹਾਂ ਸਾੜ ਲੈਂਦੀਆਂ ਨੇ, ਲੋਹ 'ਚ ਰੋਟੀਆਂ ਲਾਂਦੀਆਂ ਕਰਦੀਆਂ ਨੇ।
ਹੁੰਦਾ ਬੜਾ ਕੁਝ ਹੁੰਦਾ, ਸੇਕ ਵੱਜਦਾ ਕਿੰਨਾ ਕੁਝ ਹੁੰਦਾ।
ਸੋ ਸ਼ਹਿਰਾਂ ਵਾਲੀਆਂ ਵੀ ਕਰਦੀਆਂ ਨੇ, ਪਿੰਡਾਂ ਵਾਲੀਆਂ ਵੀ ਕਰਦੀਆਂ, ਲੇਕਿਨ ਕੁਝ ਲੋਕ ਹੈਗੇ ਜੇ ਮਹੱਲੇ 'ਚ, ਕਲੋਨੀਆਂ 'ਚ, ਜਿਨ੍ਹਾਂ ਨੂੰ ਆਂਢ ਗੁਆਂਢ ਦੇ ਘਰ ਜਾ ਕੇ ਰੋਟੀ ਖਾਣ ਦੀ, ਚਾਹ ਪੀਣ ਦੀ, ਗੋਸਿਪ ਕਰਨ ਦੇ ਬਹਾਨੇ, ਪਿਆਰ ਪਾਉਣ ਦੇ ਬਹਾਨੇ ਕਿ ਮੇਰੀ ਭੈਣ ਹੈ, ਮੇਰਾ ਭਰਾ ਬਣ ਗਿਆ, ਉਹਨਾਂ ਘਰ ਹੀ ਚਾਹ ਰੋਟੀਆਂ ਚੱਲਦੀਆਂ ਜੇ।
ਬਸ ਖਾਣ ਪੀਣ ਦੇ ਬਹਾਨੇ ਥੋੜਾ ਜਿਹਾ ਜਾਂਦੇ, ਉਦਾਂ ਗੱਲ ਕੋਈ ਨਹੀਂ ਹੈਗੀ।
<laughs> ਬਾਕੀ ਕਈ ਵਾਕਈ ਹੱਡ ਕੰਮਚੋਰ ਵੀ ਹੈਗੀਆਂ ਜੇ, ਕੰਮੋਂ ਹੱਡ ਚੋਰ ਜਿਹੜੀਆਂ ਹੁੰਦੀਆਂ, ਕੀ ਕਹਿੰਦੇ ਦੀਦੀ, ਕੰਮੋਂ ਹੱਡ ਚੋਰ,
ਮੈਂ ਸਿਰਫ ਕੁੱਲ ਮਿਲਾ ਕੇ ਨਾ ਹੱਡ ਹੱਡ ਹਰਾਮ ਜਿਹਨੂੰ ਕਹਿ- ਜਿਹਨੂੰ ਬਨੀਤਾ ਕਹਿ ਦਿੰਦੇ ਆ।
ਕੰਮ ਚੋਰ, ਹੱਡ ਹਰਾਮ ਜਿਹਨੂੰ ਕਹਿੰਦੇ, ਸੌਰੀ। ਹਾਂ ਬਿਲਕੁਲ, ਇਹ ਪਿੰਡ ਦਾ ਲਫ਼ਜ਼ ਪੂਰਾ ਬੋਲੇਗਾ।
ਹਾਂ,
ਕੱਪੜੇ ਘੱਟ ਧੋਣਗੀਆਂ, ਤੈਅ ਲਾ ਲਾ ਕੇ ਰੱਖਣਗੀਆਂ, ਜਿੱਥੇ ਜ਼ਿਆਦਾ ਪਸੀਨਾ ਹੋਏਗਾ ਉਹਨੂੰ ਮਾੜਾ ਪਾਣੀ 'ਚ ਕੱਢ ਕੇ ਸੁੱਕਣੇ ਪਾ ਲੈਣਗੀਆਂ, ਸਰਫ ਵੀ ਘੱਟ ਵਰਤਣਗੀਆਂ। ਇਹ ਵੀ ਹੈਗੀਆਂ ਜੇ ਕੁਝ ਪਰਫਿਊਮ ਪਾ ਪਾ ਕੇ ਪੱਖੇ ਥੱਲੇ ਕੱਪੜਾ ਪਾ ਦੇਣਗੀਆਂ ਕਿ ਹਵਾ ਲੱਗੇਗੀ ਸੁੱਕ ਜਾਣਗੀਆਂ, ਉਹਨੂੰ ਪ੍ਰੈਸ ਮਾਰ ਕੇ ਫੇਰ ਪਾ ਲੈਣਗੀਆਂ।
ਉਹ ਹੈਗੀਆਂ। ਹੁਣ ਮੈਂ ਦੱਸਦਾ,
ਤੇ ਸਾਡੇ ਵਰਗੇ ਦਿਨ 'ਚ ਤਿੰਨ ਵਾਰੀ ਆਪਣਾ ਕੱਪੜਾ ਬਦਲਣਗੇ ਤੇ ਧੋਣਗੇ। ਸੋ ਇੰਨੀ
ਮੇਰੀ ਕਿੱਟ ਦੇ ਵਿੱਚ ਛੇ ਕੁ ਸੱਤ ਸ਼ਰਟਾਂ ਪਈਆਂ ਹੋਣੀਆਂ।
ਇਹ ਧੋਂਦਾ ਨਹੀਂ ਹੈ, ਇਹ ਸੱਚਾਈ ਜੇ। ਇਹੋ ਜਿਹੇ ਮਾੜੇ ਕੰਮ ਨਾ ਕਰਿਆ ਕਰੋ। ਜ਼ਿੰਦਗੀ ਇੱਕੋ ਵਾਰੀ ਮਿਲੀ ਹੈ, ਸੋਹਣਾ ਖਾਓ ਤੇ ਖੁੱਲਾ ਹੰਡਾਓ, ਨਾਲ ਕੁਝ ਨਹੀਂ ਲੈ ਕੇ ਜਾਣਾ।
ਆਵੇ ਇੱਧਰ।
ਸੋ ਸਾਡੇ ਸ਼ੰਮੀ ਮੈਡਮ ਦੀ ਬੇਟੀ ਨੇ ਬੜੀ ਪਿਆਰੀ ਚੀਜ਼ ਮੰਗਾਈ ਹੈ, ਦੇਖਿਓ ਆਏ ਇਹ ਦੇਖੋ। ਤੇ ਤੁਸੀਂ ਇਹ ਦੱਸਣਾ ਕਮੈਂਟ 'ਚ ਕਿ ਕਲਰ ਕਿਹੜਾ ਪਿਆਰਾ ਜ਼ਿਆਦਾ ਲੱਗਦਾ ਹੈ।
ਆ
ਤੇ ਜੇ ਕਿਸੇ ਨੇ ਮੰਗਵਾਉਣਾ ਹੋਏਗਾ ਤੇ ਮੈਨੂੰ ਮੈਸੇਜ 'ਚ ਕਹਿ ਦੇਣਾ, ਮੈਂ ਜ਼ਰੂਰ ਮੰਗਵਾ ਕੇ ਦਵਾਂਗੀ।
ਜ਼ਿਆਦਾ ਨਾ ਮਾਰੋ ਵਿਚਾਰੇ।
ਓ ਓ ਹੈਲੋ ਜੀ, ਠੀਕ ਹੈ ਜੀ, ਵੀਡੀਓ ਅੱਛੀ ਲੱਗੀ ਹੋਏਗੀ ਤੇ ਪਲੀਜ਼।
ਦੇ ਦੀਦੀ ਉਹ ਮੇਨ ਹੈ, ਮੈਂ ਤੁਹਾਨੂੰ ਦੱਸਦਾ। ਹੁਣ ਕਈ ਆ, ਹੁਣ ਮੈਂ ਬੋਲਦਾ ਨਾ ਬੋਲੀ ਕਿਸੇ ਵੇਲੇ ਮੇਰੀ ਸੀਨ ਚ ਉਹ ਜਿੰਦੀ ਕੇ ਕਹਿ ਦਿੰਦੇ ਉਹ ਬੋਲਣ ਦੀ ਅਕਲ ਨਹੀਂ ਫਲਾਣਾ ਠੀਕ। ਅਸੀਂ ਪਿੰਡ ਚੋਂ ਆਏ ਆ, ਸਾਡੀ ਬੋਲੀ ਨੋਰਮਲ ਜੈਨੂਅਨ ਇਦਾਂ ਦੀ ਆ।
ਹਾਂਜੀ ਹਾਂਜੀ,
ਤੇ ਠੀਕ ਆ, ਅਸੀਂ ਸੀਨ ਦੇ ਵਿੱਚ ਬੋਲਣਾ ਹੁੰਦਾ ਓਦਾਂ ਰੂਡ ਭਰਾਵਾ
ਮਾਫ ਕਰ ਦਿਓ।
ਨਾਲੇ ਜਿਹੋ ਜਿਹਾ ਸੀਨ ਹੁੰਦਾ ਨਾ, ਉਹੋ ਜਿਹਾ ਬੋਲਣਾ ਫਿਰ।
ਬਿਲਕੁਲ।
ਬੋਲਣਾ ਪੈਂਦਾ,
ਨਾਲ ਕੁਝ ਲੋਕ ਕਹਿੰਦੇ ਨੇ ਤੁਸੀਂ ਕਿਰਦਾਰ ਬਦਲ ਬਦਲ ਕੇ ਕਰਦੇ ਹੋ। ਅਸੀਂ ਆਰਟਿਸਟ ਲੋਕ ਆ, ਸਾਡਾ ਕੰਮ ਹੈ, ਔਰ ਤੁਸੀਂ ਸਾਨੂੰ ਇਹ ਇਸ ਜਗ੍ਹਾ ਤੇ ਬਿਠਾਇਆ, ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਤੁਹਾਡਾ ਪਰਿਵਾਰ ਦਾ ਪਿਆਰ ਜਿਹੜਾ ਸਾਨੂੰ ਮਿਲਿਆ ਨਾ, ਉਹ ਸਾਡੀ ਤਾਕਤ ਬਣ ਗਈ ਹੋਈ ਹੈ।
ਸਾਡਾ ਕੰਮ ਆ। ਹੁਣ ਮੇਰੀ ਗੱਲ ਸੁਣੋ, ਆਪ ਹੁਣ ਸਾਡੇ ਆ ਹੈ ਨਾ, ਹੁਣ ਵੈਬ ਸੀਰੀਜ਼ ਚਾਹੇ ਕੁਝ ਵੀ ਵੇਖ ਲਓ, ਫਿਲਮ ਵੇਖ ਲਓ, ਇੱਕ ਫਿਲਮ ਚ ਮੰਨ ਲਓ ਵਾਈਫ ਬਣੀ ਹੁੰਦੀ, ਅਗਲੀ ਫਿਲਮ ਚ ਕੀ ਪਤਾ ਉਹਨੂੰ ਭੈਣ ਹੀ ਨਹੀਂ ਬਣਾ ਦੇਣਾ।
ਉਹ ਇੱਕ ਕਿਰਦਾਰ, ਓਨਲੀ ਕਿਰਦਾਰ, ਓਦਾਂ ਇਹੋ ਜਿਹਾ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ ਹੁੰਦਾ।
ਕਿਰਦਾਰ ਦਾ ਹਿਸਾਬ ਹੁੰਦਾ, ਕਿਰਦਾਰ ਕਿਰਦਾਰ।
ਸੋ ਆਰਟਿਸਟ ਨੂੰ ਇੱਕ ਆਰਟਿਸਟ ਦੀ ਨਜ਼ਰ ਨਾਲ ਦੇਖੋ। ਔਰ ਮੇਰੇ ਬੜੀਆਂ ਭੈਣਾਂ ਪਿਆਰੀਆਂ, ਭਰਾ ਪਿਆਰੇ ਹੈਗੇ ਵਿੱਚ ਜਿਹੜੇ ਮਾੜੇ ਸ਼ਬਦ ਵੀ ਬੋਲਦੇ ਨੇ, ਪਲੀਜ਼ ਆਪਣੀ ਲੈਂਗੁਏਜ ਵੱਲ ਧਿਆਨ ਦਿਓ, ਕਿਉਂਕਿ ਤੁਸੀਂ ਸਾਨੂੰ ਮਾੜਾ ਸ਼ਬਦ ਬੋਲਦੇ ਸਾਡੇ ਤੱਕ ਨਹੀਂ ਲੱਗਦਾ, ਉਹ ਮਾਲਕ ਵੇਖਦਾ ਪਿਆ। ਤੁਹਾਡੀ ਜ਼ੁਬਾਨ ਗੰਦੀ ਹੁੰਦੀ ਪਈ ਹੈ, ਤੁਹਾਡਾ ਕਿਰਦਾਰ ਗਲਤ ਹੋ ਜਾਂਦਾ, ਨਾ ਬੋਲਿਆ।
ਹੁਣ ਜਿਹੜੇ ਮੈਂ ਤੁਹਾਨੂੰ ਦੱਸਦਾ ਨੈਗੇਟਿਵ ਕਮੈਂਟ ਆਉਂਦੇ ਆ ਨਾ, ਉਹਨਾਂ ਲਈ ਵੇਖ ਕੇ ਚੱਲ ਹੁੰਦਾ ਕਿਸੇ ਵੇਲੇ, ਪਰ ਜਦੋਂ ਪੋਜ਼ਿਟਿਵ ਆਉਂਦੇ ਫਿਰ ਨੈਗੇਟਿਵ ਹੀ ਭੁੱਲ ਜਾਂਦੇ।
ਹਾਂਜੀ, ਨਹੀਂ ਚਲੋ ਅਸੀਂ ਪਰਿਵਾਰ ਚ ਕਹਿੰਦੇ ਕਈ ਤਰ੍ਹਾਂ ਦੇ ਜੀ, ਤੁਸੀਂ ਸਾਡਾ ਪਰਿਵਾਰ ਹੀ ਹੋ, ਚੰਗਾ ਵੀ ਤੇ ਮੰਦਾ ਵੀ ਤੁਸੀਂ ਬੋਲਣਾ, ਅਸੀਂ ਤੁਹਾਨੂੰ ਕਬੂਲ ਕਰਦੇ ਆ ਜੀ,
ਹਾਂ, ਮੰਦਾ ਵੀ ਤੁਸੀਂ ਕਹਿ ਸਕਦੇ, ਤੁਹਾਡਾ ਹੱਕ, ਜਿੱਥੇ ਤੁਹਾਨੂੰ ਗਲਤ ਲੱਗਦਾ ਤੁਸੀਂ ਕਹਿ ਦਿੰਦੇ, ਪਰ ਹਾਂ ਸਾਡਾ ਕਿਰਦਾਰ ਹੈ, ਅਸੀਂ ਉਹ ਨਿਭਾਉਂਦੇ ਆ।
ਕਹਿ ਸਕਦੇ ਹੋ, ਨਿਭਾਉਂਦੇ ਆ ਜੀ। ਠੀਕ ਹੈ ਜੀ, ਵੀਡੀਓ ਅੱਛੀ ਲੱਗੇਗੀ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ Anju Chawla ਚੈਨਲ ਨੂੰ, ਉਹਨੂੰ ਸਬਸਕ੍ਰਾਈਬ ਵੀ ਕਰਕੇ ਤੇ ਬੈਲ ਜ਼ਰੂਰ ਕਰਿਆ ਕਰੋ।
ਡੈਂਗ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।